Mukerian ਦੇ ਨਿੱਜੀ ਪੈਲੇਸ ਵਿਖੇ ਕਾਂਗਰਸੀ ਆਗੂ ਸਰਬਜੋਤ ਸਿੰਘ ਸਾਬੀ ਦੀ ਅਗਵਾਈ ਵਿੱਚ ਕਾਂਗਰਸੀ ਆਗੂਆਂ ਅਤੇ ਪਾਰਟੀ ਵਰਕਰਾਂ ਦਾ ਇੱਕ ਵਿਸ਼ਾਲ ਜਨਤਕ ਇਕੱਠ ਹੋਇਆ, ਜਿਸ ਵਿੱਚ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ, ਪੰਜਾਬ ਪ੍ਰਧਾਨ ਅਮਰਿੰਦਰ ਸਿੰਘ Raja ਵੜਿੰਗ, ਸਾਬਕਾ ਉੱਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਗੁਰਦਾਸਪੁਰ ਤੋਂ ਵਿਧਾਇਕ ਵਰਿੰਦਰ ਸਿੰਘ ਪਾਹੜਾ, ਸਾਬਕਾ ਵਿਧਾਇਕ ਮਿੱਕੀ ਡੋਗਰਾ, indu bala, ਪਵਨ ਆਦੀਆ, ਸੁੰਦਰ ਸ਼ਾਮ ਅਰੋੜਾ, ਗੁਰਸ਼ਰਨ ਕੌਰ ਰੰਧਾਵਾ ਅਤੇ ਹੋਰ ਸੀਨੀਅਰ ਆਗੂਆਂ ਨੇ ਸ਼ਮੂਲੀਅਤ ਕੀਤੀ, ਜਿਨ੍ਹਾਂ ਦਾ ਸਵਾਗਤ ਸਰਬਜੋਤ ਸਿੰਘ ਸਾਬੀ ਦੀ ਅਗਵਾਈ ਵਿੱਚ ਮੁਕੇਰੀਆਂ ਦੇ ਸਮੂਹ ਆਗੂ ਸਹਿਬਾਨਾਂ ਵੱਲੋਂ ਕੀਤਾ ਗਿਆ। ਲੋਕ ਮੁੱਦਿਆਂ ਤੇ ਵਿਚਾਰ ਚਰਚਾ ਅਤੇ ਭਵਿੱਖ ਦੀ ਰਣਨੀਤੀ ਨੂੰ ਤੈਅ ਕਰਨ ਲਈ ਰੱਖੇ ਗਏ ਇਸ ਜਨਤਕ ਇਕੱਠ ਦੌਰਾਨ ਆਗੂ ਸਹਿਬਾਨਾਂ ਵੱਲੋਂ ਪੰਜਾਬ ਸਰਕਾਰ ਤੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਤਿੱਖੇ ਸ਼ਬਦੀ ਹਮਲੇ ਕੀਤੇ ਅਤੇ ਸਰਕਾਰ ਨੂੰ ਹਰ ਫਰੰਟ ਤੇ ਫੇਲ ਦੱਸਿਆ। ਗੱਲਬਾਤ ਰਾਹੀਂ ਸਰਬਜੋਤ ਸਿੰਘ ਸਾਬੀ ਵੱਲੋਂ ਸਮੁੱਚੀ ਲੀਡਰਸ਼ਿਪ, ਇਕੱਤਰ ਆਗੂਆਂ ਅਤੇ ਵਰਕਰਾਂ ਦਾ ਧੰਨਵਾਦ ਕਰਦਿਆਂ ਪਾਰਟੀ ਦੀ ਮਜ਼ਬੂਤੀ ਨਾਲ ਕੰਮ ਕਰਨ ਦੀ ਗੱਲ ਆਖੀ। ਉੱਥੇ ਹੀ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ Raja ਵੜਿੰਗ ਹੋਰਾਂ ਸਾਬੀ ਦੀ ਅਗਵਾਈ ਵਾਲੇ ਜਨਤਕ ਇਕੱਠ ਦੌਰਾਨ ਵੱਡੀ ਗਿਣਤੀ ਵਿੱਚ ਹਲਕਾ ਵਾਸੀਆਂ ਦੇ ਸ਼ਾਮਲ ਹੋਣ ਤੇ ਪਾਰਟੀ ਨੂੰ ਮਜ਼ਬੂਤੀ ਵੱਲ ਵਧਣ ਅਤੇ ਦੁਆਬੇ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਨ ਦੀ ਗੱਲ ਆਖੀ। ਉਹਨਾਂ ਜਿੱਥੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਲੋਕ ਵਿਰੋਧੀ ਦੱਸਦਿਆਂ ਵੋਟ ਚੋਰੀ ਦੇ ਮਾਮਲੇ ਵਿੱਚ ਸੂਬਾ ਪੱਧਰੀ ਰੈਲੀ ਕਰਨ ਦੀ ਵੀ ਗੱਲ ਆਖੀ। News Charda Punjab ਦੇ ਲਈ ਧਰਮਚੰਦ, mukerian.
ਅੱਜ ਮੁਕੇਰੀਆਂ ਵਿਖੇ ਜਿਹੜਾ ਜਨਤਕ ਇਕੱਠ congress ਪਾਰਟੀ ਦਾ ਅਸੀਂ ਰੱਖਿਆ ਸੀ, ਉਹ ਇਤਿਹਾਸਕ ਹੋ ਨਿਬੜਿਆ। ਮੈਂ ਸਮਝਦਾ ਜਿਸ ਤਰੀਕੇ ਦੇ ਨਾਲ ਇਲਾਕੇ ਦੀ ਸੰਗਤ ਨੇ ਸਹਿਯੋਗ ਕੀਤਾ, ਮੇਰੇ ਕੋਲ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ, ਕਿਉਂਕਿ ਅੱਜ ਦੇ ਇਸ ਇਕੱਠ ਨੇ, congress ਪਾਰਟੀ ਦੇ ਇਕੱਠ ਨੇ ਸਾਬਤ ਕਰ ਦਿੱਤਾ ਕਿ ਆਉਣ ਵਾਲਾ ਜਿਹੜਾ ਸਮਾਂ ਸਤਾਈ ਦਾ, ਲੋਕ ਮੌਜੂਦਾ ਸਰਕਾਰ ਤੋਂ ਕਿੰਨੇ ਅੱਕ ਚੁੱਕੇ ਆ ਤੇ ਆਉਣ ਵਾਲੀ ਸਤਾਈ ਦੇ ਵਿੱਚ ਬੜਾ ਸਪਸ਼ਟ ਸੰਕੇਤ ਹੈ ਵੀ ਪੰਜਾਬ 'ਚ congress ਪਾਰਟੀ ਸਰਕਾਰ ਬਣਨ ਜਾ ਰਹੀ ਆ। ਮੈਂ ਜਿੱਥੇ ਲੋਕਾਂ ਦਾ ਧੰਨਵਾਦ ਕਰਦਾ, ਉੱਥੇ congress ਪਾਰਟੀ ਦੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ, congress ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja ਵੜਿੰਗ ਜੀ ਦਾ, ਆਪਣੇ ਬਹੁਤ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਲੀਡਰ ਆਫ ਓਪੋਜੀਸ਼ਨ ਜੀ ਦਾ, ਮੇਰੇ ਬਹੁਤ ਸਤਿਕਾਰਯੋਗ ਨੈਸ਼ਨਲ ਪਾਰਟੀ ਦੇ ਜਨਰਲ ਸੈਕਟਰੀ ਅਤੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦਾ ਅਤੇ ਬਹੁਤ ਸਤਿਕਾਰਯੋਗ ਐਮ ਐਲ ਏ ਗੁਰਦਾਸਪੁਰ ਪਾਹੜਾ ਸਾਹਿਬ ਦਾ ਤੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਵੀ ਅੱਜ ਸਪੈਸ਼ਲ ਤੌਰ 'ਤੇ ਸਾਰੇ ਹਲਕੇ 'ਚ ਅੱਜ ਪਹੁੰਚੇ ਆ ਤੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਜਿੱਥੇ ਮੁਕੇਰੀਆਂ ਦੀ ਜਿਹੜੀ ਸੰਗਤ ਆ ਉਹਨਾਂ ਨੂੰ ਸੰਬੋਧਨ ਕੀਤਾ, ਉਹਨਾਂ ਨੂੰ ਸੰਦੇਸ਼ ਦਿੱਤਾ ਤੇ ਜਿਹੜੇ ਜਿਹੜੇ ਮੇਰੇ ਸਾਥੀ ਸੀ, ਉਹਨਾਂ ਨੇ ਯਕੀਨ ਦਿਵਾਇਆ congress ਪਾਰਟੀ ਨੂੰ ਵੀ ਆਉਣ ਵਾਲੀ ਸਤਾਈ ਦੇ ਵਿੱਚ congress ਪਾਰਟੀ ਨਾਲ ਡਟ ਕੇ ਪੂਰੀ ਚਟਾਨ ਵਾਂਗ ਖੜ੍ਹੇ ਹੋਣਗੇ। ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਦੇਖੋ, ਮੈਂ ਹਾਈ ਕਮਾਂਡ ਨਾਲ ਗੱਲ ਕੀਤੀ ਵੀ ਅਸੀਂ ਸ਼ਮੂਲੀਅਤ ਕਰਾਉਣੀ। ਸ਼ਮੂਲੀਅਤ ਜਿੰਨੀ ਅੱਜ ਪੰਡਾਲ 'ਚ ਆ ਗਏ, ਸਮਝ ਲਓ congress ਪਾਰਟੀ ਦੇ ਪੰਡਾਲ 'ਚ ਸਾਰੀ ਸ਼ਮੂਲੀਅਤ ਸੀ ਅੱਜ। ਉਹਦੇ congress ਪਾਰਟੀ ਦੇ ਝੰਡੇ ਲੱਗੇ, congress ਪਾਰਟੀ ਦੀ ਲਹਿਰੀ, congress ਪਾਰਟੀ ਸੈਕਟਰੀ ਸੀ। ਉਹ ਇੱਕ ਸਪਸ਼ਟ ਸੰਕੇਤ ਆ, ਜਿੰਨੀ ਇਹ ਸੰਗਤ ਆਈ ਆ, ਉਹ ਸਮਝ ਲਓ ਸਪਸ਼ਟ ਸੰਕੇਤ ਆ, ਸਾਰਾ ਇਲਾਕਾ ਅੱਜ ਜਿਹੜਾ ਸਾਥੀ ਮੇਰੇ ਅੱਜ congress ਪਾਰਟੀ ਸਾਰੇ ਜੁਆਇਨ ਕਰ ਚੁੱਕੇ ਆ। ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ mukerian ਪੰਜਾਬ 'ਚੋਂ ਇੱਕ ਨੰਬਰ congress ਪਾਰਟੀ ਦੀ ਸੀਟ ਜਿੱਤੇਗੀ, ਇੱਕ ਨੰਬਰ।
ਅੱਜ ਅਸੀਂ ਇੱਥੇ ਆਏ ਸਾਂ, ਅ, ਜਿਹੜੀ ਅ, ਸਾਬੀ ਜੀ ਨੇ ਅੱਜ ਦੀ ਇੱਕ ਰੈਲੀ ਰੱਖੀ ਸੀ, ਉਹਦੇ ਵਿੱਚ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਬਹੁਤ ਸਾਰੇ ਪਰਿਵਾਰ ਤੇ ਬਹੁਤ ਸਾਰੇ ਲੋਕ ਅੱਜ ਅਫੀਸ਼ੀਅਲ ਤੌਰ ਤੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਅੱਜ congress ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ, ਜਿਹਦੇ ਵਿੱਚ ਅਸੀਂ ਸਾਰੇ ਲੋਕ ਆਏ ਔਰ ਸਾਰਿਆਂ ਨੇ ਰੈਲੀ ਨੂੰ ਸੰਬੋਧਨ ਕੀਤਾ ਔਰ ਸਾਨੂੰ ਇਹ ਇਸ ਗੱਲ ਨਾਲ ਮਹਿਸੂਸ ਹੋਇਆ ਕਿ ਆਉਣ ਵਾਲੇ ਸਮੇਂ 'ਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ congress ਪਾਰਟੀ ਵੱਡੀ ਮਜ਼ਬੂਤੀ ਦੇ ਵੱਲ ਵਧੇਗੀ ਔਰ ਸਾਰੀਆਂ ਹੀ ਦੁਆਬੇ ਦੀਆਂ ਜਿਹੜੀਆਂ ਹੁਸ਼ਿਆਰਪੁਰ ਦੀਆਂ ਸੀਟਾਂ congress ਪਾਰਟੀ ਜਿੱਤੇਗੀ। ਵੋਟ ਚੋਰੀ 'ਚ ਅਸੀਂ ਅ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਰੈਲੀ ਰੱਖਣ ਜਾ ਰਹੇ ਹਾਂ, ਸਟੇਟ ਲੈਵਲ ਰੈਲੀ। ਪੂਰੇ ਦੇਸ਼ ਭਰ ਦੇ ਵਿੱਚ ਉਹ ਰੈਲੀਆਂ ਹੋ ਰਹੀਆਂ। ਜਿਸ ਪ੍ਰਕਾਰ ਲੋਕਤੰਤਰ ਦੀ ਹੱਤਿਆ ਔਰ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਵੋਟ ਚੋਰੀ, ਕਿਉਂਕਿ ਅੱਜ ਜਿਹੜੀਆਂ ਸਰਕਾਰਾਂ ਬਣੀਆਂ ਦੇਸ਼ ਦੇ ਅੰਦਰ, ਦੋ ਵਾਰੀ ਸਰਕਾਰ ਵੋਟ ਚੋਰੀ ਨਾਲ ਬਣੀ ਹੈ ਔਰ ਹਰਿਆਣਾ, ਤੁਸੀਂ ਮੱਧ ਪ੍ਰਦੇਸ਼, ਛੱਤੀਸਗੜ੍ਹ, ਮਹਾਰਾਸ਼ਟਰ, ਇਹ ਚੋਣਾਂ ਵੋਟ ਚੋਰੀ ਦੇ ਨਾਲ ਲੁੱਟੀਆਂ ਗਈਆਂ। ਸਾਨੂੰ ਸ਼ੱਕ ਤਾਂ ਇਸ ਗੱਲ ਦਾ ਸੀਗਾ, ਲੇਕਿਨ ਸਾਡੇ ਕੋਲ ਇਸ ਗੱਲ ਦੇ ਪ੍ਰੂਫ ਨਹੀਂ ਸੀ। ਗਿਆਰਾਂ ਸਾਲ ਅਸੀਂ ਇਸ ਗੱਲ ਦਾ ਇੰਤਜ਼ਾਰ ਕੀਤਾ ਔਰ ਪ੍ਰੂਫ ਦੇ ਸਮੇਤ ਰਾਹੁਲ ਗਾਂਧੀ ਨੇ ਆਪਦੀ ਪਚੱਤਰ ਮਿੰਟਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਦਾ ਸਾਰਾ ਜੋ ਝੂਠਾਂ ਦਾ ਪੁਲੰਦਾ ਔਰ ਜੋ ਹੇਰਾ ਫੇਰੀ ਔਰ ਠੱਗੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ, ਉਹ ਦੁਨੀਆ ਦੇ ਸਾਹਮਣੇ ਬੀਜੇਪੀ ਦਾ ਚਿਹਰਾ ਔਰ ਪ੍ਰਧਾਨ ਮੰਤਰੀ ਦਾ ਚਿਹਰਾ ਨੰਗਾ ਕਰਨ ਦਾ ਕੰਮ ਰਾਹੁਲ ਗਾਂਧੀ ਨੇ ਕੀਤਾ। ਸਾਡੀ ਰਣਨੀਤੀ ਆ, ਅਸੀਂ ਦੇਸ਼ ਦੀ ਪਾਰਲੀਮੈਂਟ ਨਹੀਂ ਚੱਲਣ ਦਿੱਤੀ, ਇਸੇ ਤਰ੍ਹਾਂ ਲੜਾਈ ਲੜਾਂਗੇ ਔਰ ਥੱਲੇ ਤੱਕ ਜਾਵਾਂਗੇ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ ਔਰ ਆਪਦੇ ਵਰਕਰਾਂ ਨੂੰ ਸੁਚੇਤ ਕਰਾਂਗੇ ਕਿ ਬੂਥਾਂ ਤੇ ਤਵੱਜੋ ਰੱਖੋ, ਸੁਚੇਤ ਰਹੋ। ਜਦੋਂ ਵੀ ਇਸ ਪ੍ਰਕਾਰ ਦੀ ਕੋਈ ਗੜਬੜ ਹੁੰਦੀ ਹੈ, ਯਾਰ ਇੱਕ ਕਮਰੇ 'ਚ ਅੱਸੀ ਵੋਟਾਂ ਬਣਾ ਦਿੱਤੀਆਂ ਗਈਆਂ, ਇੱਕ ਬੰਦੇ ਦੀਆਂ ਚਾਰ ਵੋਟਾਂ ਬਣਾ ਦਿੱਤੀਆਂ ਗਈਆਂ, ਛੇ ਨੰਬਰ ਫਾਰਮ ਤੇ ਨਵੀਂ ਵੋਟ ਬਣਦੀ ਹੈ, ਇੱਕ ਸੌ ਇੱਕੀ ਸਾਲਾਂ ਦੇ ਬੰਦੇ ਦੀ ਵੋਟ ਬਣਾ ਦਿੱਤੀ ਗਈ, ਜਦ ਕਿ ਦੁਨੀਆ ਭਰ ਦੇ ਵਿੱਚ Guinness Book of World Record 'ਚ ਮੈਂਸ਼ਨ ਹੈ ਕਿ ਇਸ ਦੁਨੀਆ ਤੇ ਇੱਕ ਸੌ ਪੰਦਰਾਂ ਸਾਲਾਂ ਤੋਂ ਵੱਡਾ ਕੋਈ ਜੀਵ ਜਿੰਦਾ ਹੀ ਨਹੀਂ। ਇੱਕੀ ਇੱਕੀ ਸਾਲਾਂ ਦੀਆਂ ਇੱਕ ਸੌ ਇੱਕੀ ਸਾਲਾਂ ਦੀ ਵੋਟ ਬਣਾ ਦਿੱਤੀ। ਸੋ ਇਹਦੇ ਖਿਲਾਫ ਪੂਰਨ ਤੌਰ ਤੇ ਪੂਰੇ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ 'ਚ ਐਜੀਟੇਸ਼ਨ ਪ੍ਰੋਗਰਾਮ ਚੱਲਣਗੇ।